ਹੁਸ਼ਿਆਰਪੁਰ ਦੀ ਰੌਸ਼ਨ ਗਰਾਊਂਡ ਵਿੱਚ ਅੱਜ ਭੋਲਾ ਸ਼ੰਕਰ ਐਂਡ ਕੰਪਨੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਕੰਪਨੀ ਦੇ ਬੁਲਾਰੇ ਵਰਿੰਦਰ ਕਪੂਰ ਨੇ ਦੱਸਿਆ ਕਿ ਹੁਸ਼ਿਆਰਪੁਰ ਸ਼ਹਿਰ ਦੀ ਰੌਸ਼ਨ ਗਰਾਊਂਡ 'ਚ ਵਿੰਟਰ ਮੇਲਾ ਕਰਵਾਇਆ ਜਾ ਰਿਹਾ ਹੈ, ਜਿੱਥੇ ਹਰ ਉਮਰ ਦੇ ਲੋਕਾਂ ਲਈ ਝੂਲੇ, ਖਰੀਦਦਾਰੀ ਅਤੇ ਖਾਣ ਪੀਣ ਦੇ ਸਟਾਲ ਨੇ। ਉੱਥੇ ਹੀ ਵੱਖ-ਵੱਖ ਮੰਦਰਾਂ ਵਰਗੇ ਮਾਡਲ ਤਿਆਰ ਕੀਤੇ ਗਏ ਨੇ, ਜੋ ਦੇਖਣ 'ਚ ਹੂਬਹੂ ਅਸਲ ਵਰਗੇ ਹੋਣਗੇ। ਉਹਨਾਂ ਕਿਹਾ ਕਿ ਜਿਹੜੇ ਸ਼ਰਧਾਲੂ ਵਡੇਰੀ ਉਮਰ ਜਾਂ ਕਿਸੇ ਹੋਰ ਕਾਰਨ ਕਰਕੇ ਮਾਤਾ ਵੈਸ਼ਨੋ ਦੇਵੀ ਜਾਂ ਹੋਰ ਧਾਰਮਿਕ ਸਥਾਨਾਂ ਦੇ ਦਰਸ਼ਨਾਂ ਲਈ ਨਹੀਂ ਜਾ ਸਕਦੇ, ਉਹਨਾਂ ਲਈ ਇਹ ਮੰਦਰਨੁਮਾ ਮਾਡਲ ਵਿਸ਼ੇਸ਼ ਤੌਰ ਤੇ ਤਿਆਰ ਕੀਤੇ ਗਏ ਨੇ ਅਤੇ ਮੰਦਰ ਦੀ ਐਂਟਰੀ ਤੇ ਖਾਸ ਤਕਨੀਕ ਨਾਲ ਬਰਫ਼ਬਾਰੀ ਵੀ ਕੀਤੀ ਜਾਵੇਗੀ, ਜੋ ਦੇਖਣ ਯੋਗ ਹੋਵੇਗੀ। ਉਹਨਾਂ ਦੱਸਿਆ ਕਿ ਇਸ ਮੇਲੇ 'ਚ ਐਂਟਰੀ ਲਈ ਅਲੱਗ ਤੋਂ ਟਿਕਟ ਹੋਵੇਗੀ ਅਤੇ ਖਰੀਦਦਾਰੀ ਅਤੇ ਖਾਣ ਪੀਣ ਤੋਂ ਇਲਾਵਾ ਝੂਲਿਆਂ ਅਤੇ ਸਰਕਸ ਲਈ ਟਿਕਟ ਅਲੱਗ ਤੋਂ ਹੋਵੇਗੀ। ਉਹਨਾਂ ਦੱਸਿਆ ਕਿ ਇਹ ਮੇਲਾ ਅਠਾਰਾਂ ਜਨਵਰੀ ਨੂੰ ਸ਼ੁਰੂ ਹੋ ਰਿਹਾ ਹੈ ਅਤੇ ਅਠਾਰਾਂ ਫਰਵਰੀ ਤੱਕ ਇਹ ਮੇਲਾ ਚੱਲੇਗਾ। ਇਸ ਦੇ ਨਾਲ ਹੀ ਉਹਨਾਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਪਰਿਵਾਰਾਂ ਸਮੇਤ ਇਸ ਮੇਲੇ ਵਿੱਚ ਜ਼ਰੂਰ ਆਉਣ।
ਅ, ਹਾਂਜੀ ਭਾਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਭਾਜੀ ਵਰਿੰਦਰ ਕਪੂਰ ਆ, ਮੈਂ ਭੋਲਾ ਸ਼ੰਕਰ ਐਂਡ ਕੰਪਨੀ ਨੂੰ ਰਿਪਰੈਜ਼ੈਂਟ ਕਰਦਾ ਵਾਂ।
ਜੀ, ਇਹ ਰੋਸ਼ਨ ਗਰਾਊਂਡ 'ਚ ਕੀ ਤੁਸੀਂ ਪ੍ਰੋਗਰਾਮ?
ਸਰ, ਇਸ ਵਾਰ ਅਸੀਂ ਰੋਸ਼ਨ ਗਰਾਊਂਡ ਦੇ ਵਿੱਚ ਵਿੰਟਰ ਕਾਰਨੀਵਲ ਲੈ ਕੇ ਆਏ ਹਾਂ।
ਜੀ।
ਲੋਕਾਂ ਨੂੰ ਦੇਖਦੇ ਹੋਏ, ਜਿੱਦਾਂ ਹਰ ਸਾਲ ਅਸੀਂ ਕੋਈ ਨਾ ਕੋਈ ਕਾਰਨੀਵਲ ਰੋਸ਼ਨ ਗਰਾਊਂਡ 'ਚ ਚੱਲਦਾ ਰਹਿੰਦਾ ਵੈ, ਇਸ ਸਾਲ ਅਸੀਂ ਵਿੰਟਰ ਕਾਰਨੀਵਲ ਲੈ ਕੇ ਆਏ, ਜਿਸ 'ਚ ਅਸੀਂ ਅਟਰੈਕਸ਼ਨ ਦੇ ਕਈ ਕੇਂਦਰ ਲੈ ਕੇ ਆਏ ਨੇ।
ਜੀ। ਜੀ।
ਇੱਥੇ ਸ਼ਾਪਿੰਗ ਦੇ ਸਟਾਲਸ, ਖਾਣ ਪੀਣ ਦੇ ਸਟਾਲਸ, ਬਾਹਰੋਂ ਪੂਰੇ ਇੰਡੀਆ ਤੋਂ ਸਟਾਲਸ ਇਕੱਠੇ ਕੀਤੇ ਨੇ, ਜਿੱਦਾਂ ਰਾਜਸਥਾਨੀ ਫੂਡ ਹੋ ਗਿਆ, ਲਖਨਊਵੀ ਸੂਟਸ ਦਾ ਸਟਾਲਸ ਹੈ, ਅਨਸਟਿਚ ਸੂਟਸ ਦਾ ਸਟਾਲਸ ਹੈ, ਅਨਸਟਿਚ ਕੱਪੜੇ ਦਾ ਸਟਾਲਸ ਹੈ, ਹੋਰ ਵੀ ਕਈ ਸਾਰੇ ਵੈਸਟਰਨ ਦੇ ਸਟਾਲਸ ਨੇ ਕਿ ਲੋਕ ਆ ਕੇ ਇੱਥੇ ਪੂਰੇ ਸ਼ਾਪਿੰਗ ਦਾ ਆਨੰਦ ਮਾਣ ਸਕਦੇ ਨੇ, ਉਹ ਵੀ ਬਹੁਤ ਘੱਟ ਰੇਟਾਂ 'ਤੇ।
ਜੀ। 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 ਜੀ।
ਇੱਥੇ ਸ਼ੋਪਸ ਨੇ, ਜਿੱਦਾਂ ਪੰਜ ਸੌ ਰੁਪਏ 'ਚ ਤਿੰਨ ਟੋਪ ਦਿੱਤੇ ਜਾਣਗੇ, ਜੋ ਕਿ ਪੂਰੇ ਹੁਸ਼ਿਆਰਪੁਰ 'ਚ ਨਹੀਂ ਦਿੱਤੇ ਜਾਂਦੇ, ਕਿ ਅਲੱਗ-ਅਲੱਗ ਸਟਾਲਸ ਨੇ ਜਿਸ ਦਾ ਆ ਕੇ ਲੋਕ ਆਨੰਦ ਮਾਣ ਸਕਦੇ ਨੇ।
ਜੀ। ਜੀ।
ਹੋਰ ਮੈਂ ਇੱਕ ਬਿਹਤਰੀਨ ਦੀ ਗੱਲ ਕਵਾਂ, ਅਸੀਂ ਮਾਂ ਵੈਸ਼ਨੋ ਦੇਵੀ ਦਾ ਦਰਬਾਰ ਬਣਾ ਰਹੇ ਹਾਂ, ਜਿਸ ਵਿੱਚ ਕਿ ਲੋਕਾਂ ਨੂੰ ਉਹਦੇ ਪੂਰੇ ਦਰਸ਼ਨ, ਸੰਪੂਰਨ ਦਰਸ਼ਨ ਹੋਣਗੇ।
ਜੀ।
ਜੋ ਬਜ਼ੁਰਗ ਵਗੈਰਾ ਬੱਚੇ ਜੋ ਉੱਥੇ ਇਸ ਟਾਈਮ ਨਹੀਂ ਜਾ ਸਕਦੇ, ਉਹ ਇੱਥੇ ਆ ਕੇ ਆਪਣਾ ਆਨੰਦ ਮਾਣ ਸਕਦੇ ਨੇ, ਉਸਦਾ ਆਪਣਾ ਪੂਰੀ ਮਾਂ ਵੈਸ਼ਨੋ ਦੇਵੀ ਦਰਬਾਰ ਦਾ ਸੰਪੂਰਨ ਦਰਸ਼ਨ ਕਰ ਸਕਦੇ ਨੇ।
ਜੀ।
ਅਤੇ ਲੋਕਾਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੂੰਗਾ ਕਿ ਵੱਧ ਤੋਂ ਵੱਧ ਆ ਕੇ ਇਸ ਨੂੰ ਆਪਣਾ ਦੇਖੋ, ਅਤੇ ਲੋਕਾਂ ਨੂੰ ਵੱਧ ਤੋਂ ਵੱਧ ਇਹੀ ਕਹੂੰਗਾ ਕਿ ਆ ਕੇ ਝੂਲਿਆਂ ਦਾ, ਸ਼ੋਪਿੰਗ ਸਟਾਲਸ ਦਾ, ਖਾਣ ਪੀਣ ਦੇ ਸਟਾਲਸ ਦਾ ਅਤੇ ਆ ਕੇ ਇਸਦਾ ਆਨੰਦ ਮਾਣੋ। ਅਤੇ ਇਸ ਵਿੱਚ ਹੋਰ ਵੀ ਕਈ ਆਪਾਂ ਚੀਜ਼ਾਂ ਬਣਾਈਆਂ, ਜਿੱਦਾਂ ਬਾਣ ਗੰਗਾ, ਕਟਰਾ ਬਾਜ਼ਾਰ, ਜੋ ਬੱਚਿਆਂ ਨੂੰ ਜਿਸ ਚੀਜ਼ ਦੀ ਨੌਲੇਜ ਨਹੀਂ ਹੈ ਉਸ ਚੀਜ਼ ਦੇ ਬਾਰੇ ਸਾਰਾ ਦੱਸਿਆ ਜਾਊਗਾ, ਉਸ ਦੀ ਹਿਸਟਰੀ ਬਾਰੇ ਦੱਸਿਆ ਜਾਊਗਾ, ਬੱਚਿਆਂ ਨੂੰ ਪੂਰਾ ਉਸ ਬਾਰੇ ਪਤਾ ਲੱਗੂਗਾ, ਹਰ ਇੱਕ ਮੰਦਰ ਬਾਰੇ ਦੀ ਹਿਸਟਰੀ ਦੱਸੀ ਜਾਊਗੀ।
ਜੀ।
ਕਿ ਲੋਕਾਂ ਲਈ ਅਸੀਂ ਪੂਰੀ ਇੱਥੇ ਵੈਸ਼ਨੋ ਦੇਵੀ ਯਾਤਰਾ ਪੂਰੀ ਇੱਥੇ ਸੰਪੂਰਨ ਦਰਸ਼ਨ ਲੈ ਕੇ ਆਏ ਹਾਂ, ਕਿ ਜੋ ਲੋਕ ਉੱਥੇ ਨਹੀਂ ਵੀ ਜਾ ਸਕਦੇ, ਉਹ ਇੱਥੇ ਆ ਕੇ ਉਸ ਚੀਜ਼ ਦਾ ਆਨੰਦ ਮਾਣ ਸਕਣ।
ਸਰ, ਐਂਟਰੀ ਫੀਸ ਇਹਦੀ ਕਿੰਨੀ ਰਹੂਗੀ ਜੀ?
ਐਂਟਰੀ ਫੀਸ ਇਹਦੀ ਚਾਲੀ ਰੁਪਏ ਰਹੂਗੀ ਜੀ, ਝੂਲਿਆਂ ਦੀ ਟਿਕਟ ਤੀਹ ਰੁਪਏ, ਪੰਜਾਹ ਰੁਪਏ ਤੇ ਸੱਤਰ ਰੁਪਏ ਰਹੂਗੀ ਜੀ। ਸਵੇਰੇ ਗਿਆਰਾਂ ਵਜੇ ਸ਼ੁਰੂ ਕੀਤਾ ਜਾਊਗਾ, ਰਾਤ ਨੂੰ ਦਸ ਵਜੇ ਤੱਕ ਚਲਾਇਆ ਜਾਊਗਾ। ਅਠਾਰਾਂ ਜਨਵਰੀ ਨੂੰ ਮੰਤਰੀ ਸਾਹਿਬ ਵੱਲੋਂ ਇਸ ਦੀ ਓਪਨਿੰਗ ਕੀਤੀ ਜਾਊਗੀ, ਅਠਾਈ ਫਰਵਰੀ ਤੱਕ ਇਹ ਚੱਲੂਗਾ।
ਜੀ।
ਇਸ ਲਈ ਕਿ ਲੋਕਾਂ ਲਈ ਸਭ ਚੀਜ਼ਾਂ ਸਭ ਚੀਜ਼ਾਂ ਇੱਥੇ, ਸਭ ਕੁਝ ਇੱਥੇ ਤੁਹਾਨੂੰ ਅਵੇਲੇਬਲ ਮਿਲੂਗਾ।
ਜੀ।
ਅਸੀਂ ਪੂਰੇ ਇੰਡੀਆ ਦੇ ਸਟਾਲਸ ਵਗੈਰਾ, ਫੂਡ ਦੇ ਸਟਾਲਸ, ਸ਼ੋਪਿੰਗ ਦੇ ਸਟਾਲਸ, ਸਭ ਕੁਝ ਇਕੱਠਾ ਕਰਕੇ ਇੱਕ ਰੋਸ਼ਨ ਗਰਾਊਂਡ ਦੇ ਵਿੱਚ ਇੱਥੇ ਲੈ ਆਏ ਹਾਂ, ਅਤੇ ਲੋਕਾਂ ਨੂੰ ਇਹੀ ਕਹਾਂਗੇ ਕਿ ਆ ਕੇ ਵੱਧ ਤੋਂ ਵੱਧ ਇਸ ਦਾ ਆ ਕੇ ਆਨੰਦ ਮਾਣੋ।
ਜੀ। ਅ, ਜਿਵੇਂ ਤੁਸੀਂ ਗੱਲ ਕੀਤੀ ਕਿ ਸਾਰੇ ਮੰਦਿਰਾਂ ਤੇ ਖਾਸ ਤੌਰ ਤੇ ਵੈਸ਼ਨੋ ਦੇਵੀ ਜੀ ਦੇ ਜਿਹੜੇ ਦਰਸ਼ਨ ਇੱਥੇ ਕਰ- ਉਸ ਤਰ੍ਹਾਂ ਦਾ ਅਹਿਸਾਸ ਕਰਵਾਉਣ ਦਾ ਤੁਸੀਂ ਯਤਨ ਕਰ ਰਹੇ ਹੋ, ਅ, ਉਹਦੇ ਵਿੱਚ ਜਿਵੇਂ ਉੱਥੇ ਮੌਸਮ ਵੀ ਠੰਡਾ ਹੈ, ਮੌਸਮ ਠੀਕ ਹੈ, ਇੱਥੇ ਵੀ ਠੰਡਾ ਹੈ, ਪਰ ਉੱਥੇ ਦਾ ਵਿਊ, ਉੱਥੇ ਦੇ ਮਨਮੋਹਕ ਦ੍ਰਿਸ਼ ਕੁਝ ਹੋਰ ਹੁੰਦੇ ਨੇ, ਉਹਦੇ ਲਈ ਕੋਈ ਖਾਸ ਉੱਥੇ?
ਹਾਂਜੀ ਸਰ, ਉਹਦੇ ਲਈ ਸਨੋਫਾਲ ਦੀ ਮਸ਼ੀਨ ਲਗਾਈ ਜਾਊਗੀ, ਜਿਹਦੇ ਨੂੰ ਲੋਕਾਂ ਨੂੰ ਉਸਦੀ ਪੂਰੀ ਫੀਲਿੰਗ ਲੈ ਸਕਣ ਅਤੇ ਪ੍ਰੋਪਰ ਹਰੇਕ ਚੀਜ਼ ਨੂੰ ਦਰਸਾਇਆ ਗਿਆ। ਮੌਸਮ ਤਾਂ ਵੈਸੇ ਇੱਥੇ ਵੀ ਬਹੁਤ ਠੰਡਾ ਹੋਇਆ ਪਿਆ।
ਜੀ
ਲੁਧਿਆਣੇ ਜਿੱਦਾਂ ਅਸੀਂ ਇਸ ਤੋਂ ਪਹਿਲੇ ਲਾਸਟ ਲਗਾਈ ਸੀ ਦੁਰਗਾ ਮਾਤਾ ਮੰਦਰ ਵਾਲੀ ਗਰਾਊਂਡ 'ਚ, ਉਹਦੇ 'ਚ ਅਸੀਂ ਅੰਦਰ ਏ ਸੀ ਲਗਾਏ ਗਏ ਸੀ ਗੁਫਾ ਦੇ ਵਿੱਚ।
ਜੀ
ਇੱਥੇ ਏ ਸੀ ਨਹੀਂ ਇੰਸਟੈਂਟ ਕੀਤੇ ਗਏ। ਜੇ ਕੋਈ ਮੌਸਮ ਵਗੈਰਾ ਚੇਂਜ ਹੁੰਦਾ ਤਾਂ ਇੱਥੇ ਅੰਦਰ ਏ ਸੀ ਵੀ ਲਗਾਏ ਜਾਣਗੇ। ਲੋਕਾਂ ਨੂੰ ਪੂਰਾ ਉਹੀ ਦ੍ਰਿਸ਼, ਉਹੀ ਵਿਊ, ਉਹੀ ਸਾਰਾ ਕੁਝ ਉੱਥੇ ਮਿਲੂਗਾ।
ਜੀ ਖਾਸ ਯਾਨੀ ਸੈਟਅਪ ਜਿਹੜਾ ਤੁਹਾਡਾ ਵੱਲੋਂ ਸਾਰਾ ਲਗਾਇਆ ਗਿਆ।
ਹਾਂਜੀ, ਸਾਰਾ ਸੈਟਅਪ ਖਾਸ ਵੈਸ਼ਨੋ ਦੇਵੀ ਦੇ ਦਰਬਾਰ ਨੂੰ, ਸ਼ਰਾਈਨ ਬੋਰਡ ਨੂੰ ਅੰਡਰ ਰੱਖਦੇ ਹੋਏ ਅਸੀਂ ਇੱਥੇ ਵੈਸ਼ਨੋ ਦੇਵੀ ਦੀ ਯਾਤਰਾ ਬਣਾ ਰਹੇ ਹਾਂ ਅਤੇ ਲੋਕਾਂ ਨੂੰ ਇਹੀ ਕਹਾਂਗੇ ਕਿ ਵੱਧ ਤੋਂ ਵੱਧ ਆ ਕੇ ਇਸਦਾ ਆਨੰਦ ਮਾਣੋ।
ਜੀ ਹਾਂਜੀ, ਇੱਕ ਮਿੰਟ। ਅ, ਹਾਂਜੀ ਭਾਜੀ, ਕੀ ਨਾਮ ਹੈ ਆਪਣਾ?
ਮੇਰਾ ਨੰਬਰ ਜੀ ਵਰਿੰਦਰ ਕਪੂਰ ਆ, ਮੈਂ ਭੋਲਾ ਸ਼ੰਕਰ ਐਂਡ ਕੰਪਨੀ ਨੂੰ ਰਿਪਰੈਜ਼ੈਂਟ ਕਰਦਾ ਵਾਂ।
ਜੀ, ਇਹ ਰੋਸ਼ਨ ਗਰਾਊਂਡ 'ਚ ਕੀ ਤੁਸੀਂ ਪ੍ਰੋਗਰਾਮ?
ਸਰ, ਇਸ ਵਾਰ ਅਸੀਂ ਰੋਸ਼ਨ ਗਰਾਊਂਡ ਦੇ ਵਿੱਚ ਵਿੰਟਰ ਕਾਰਨੀਵਲ ਲੈ ਕੇ ਆਏ ਹਾਂ।
ਜੀ
ਲੋਕਾਂ ਨੂੰ ਦੇਖਦੇ ਹੋਏ, ਜਿੱਦਾਂ ਹਰ ਸਾਲ ਅਸੀਂ ਕੋਈ ਨਾ ਕੋਈ ਕਾਰਨੀਵਲ ਰੋਸ਼ਨ ਗਰਾਊਂਡ 'ਚ ਚੱਲਦਾ ਰਹਿੰਦਾ ਵੈ, ਇਸ ਸਾਲ ਅਸੀਂ ਵਿੰਟਰ ਕਾਰਨੀਵਲ ਲੈ ਕੇ ਆਏ, ਜਿਸ 'ਚ ਅਸੀਂ ਅਟਰੈਕਸ਼ਨ ਦੇ ਕਈ ਕੇਂਦਰ ਲੈ ਕੇ ਆਏ ਨੇ।
ਜੀ ਜੀ
ਇੱਥੇ ਸ਼ੋਪਿੰਗ ਦੇ ਸਟਾਲਸ, ਖਾਣ ਪੀਣ ਦੇ ਸਟਾਲਸ, ਬਾਹਰੋਂ ਪੂਰੇ ਇੰਡੀਆ ਤੋਂ ਸਟਾਲਸ ਇਕੱਠੇ ਕੀਤੇ ਨੇ, ਜਿੱਦਾਂ ਰਾਜਸਥਾਨੀ ਫੂਡ ਹੋ ਗਿਆ, ਲਖਨਊਵੀ ਸੂਟਸ ਦਾ ਸਟਾਲਸ ਹੈ, ਅਨਸਟਿਚ ਸੂਟਸ ਦਾ ਸਟਾਲਸ ਹੈ, ਅਨਸਟਿਚ ਕੱਪੜੇ ਦਾ ਸਟਾਲਸ ਹੈ, ਹੋਰ ਵੀ ਕਈ ਸਾਰੇ ਵੈਸਟਰਨ ਦੇ ਸਟਾਲਸ ਨੇ ਕਿ ਲੋਕ ਆ ਕੇ ਇੱਥੇ ਪੂਰੇ ਸ਼ੋਪਿੰਗ ਦਾ ਆਨੰਦ ਮਾਣ ਸਕਦੇ ਨੇ, ਉਹ ਵੀ ਬਹੁਤ ਘੱਟ ਰੇਟਾਂ 'ਤੇ।
ਜੀ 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 ਜੀ
ਇੱਥੇ ਸ਼ੋਪਸ ਨੇ ਜਿੱਦਾਂ ਪੰਜ ਸੌ ਰੁਪਏ 'ਚ ਤਿੰਨ ਟੋਪ ਦਿੱਤੇ ਜਾਣਗੇ, ਜੋ ਕਿ ਪੂਰੇ ਹੁਸ਼ਿਆਰਪੁਰ 'ਚ ਨਹੀਂ ਦਿੱਤੇ ਜਾਂਦੇ, ਕਿ ਅਲੱਗ-ਅਲੱਗ ਸਟਾਲਸ ਨੇ ਜਿਸ ਦਾ ਆ ਕੇ ਲੋਕ ਆਨੰਦ ਮਾਣ ਸਕਦੇ ਨੇ।
ਜੀ ਜੀ
ਹੋਰ ਮੈਂ ਇੱਕ ਬਿਹਤਰੀਨ ਦੀ ਗੱਲ ਕਵਾਂ, ਅਸੀਂ ਮਾਂ ਵੈਸ਼ਨੋ ਦੇਵੀ ਦਾ ਦਰਬਾਰ ਬਣਾ ਰਹੇ ਹਾਂ, ਜਿਸ ਵਿੱਚ ਕਿ ਲੋਕਾਂ ਨੂੰ ਉਹਦੇ ਪੂਰੇ ਦਰਸ਼ਨ, ਸੰਪੂਰਨ ਦਰਸ਼ਨ ਹੋਣਗੇ।
ਜੀ
ਜੋ ਬਜ਼ੁਰਗ ਵਗੈਰਾ ਬੱਚੇ ਜੋ ਉੱਥੇ ਇਸ ਟਾਈਮ ਨਹੀਂ ਜਾ ਸਕਦੇ, ਉਹ ਇੱਥੇ ਆ ਕੇ ਆਪਣਾ ਆਨੰਦ ਮਾਣ ਸਕਦੇ ਨੇ, ਉਸਦਾ ਆਪਣਾ ਪੂਰੀ ਮਾਂ ਵੈਸ਼ਨੋ ਦੇਵੀ ਦਰਬਾਰ ਦਾ ਸੰਪੂਰਨ ਦਰਸ਼ਨ ਕਰ ਸਕਦੇ ਨੇ।
ਜੀ ਜੀ
ਅਤੇ ਲੋਕਾਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੂੰਗਾ ਕਿ ਵੱਧ ਤੋਂ ਵੱਧ ਆ ਕੇ ਇਸ ਨੂੰ ਆਪਣਾ ਦੇਖੋ ਅਤੇ ਲੋਕਾਂ ਨੂੰ ਵੱਧ ਤੋਂ ਵੱਧ ਇਹੀ ਕਹੂੰਗਾ ਕਿ ਆ ਕੇ ਝੂਲਿਆਂ ਦਾ, ਸ਼ੋਪਿੰਗ ਸਟਾਲਸ ਦਾ, ਖਾਣ ਪੀਣ ਦੇ ਸਟਾਲਸ ਦਾ ਅਤੇ ਆ ਕੇ ਇਸਦਾ ਆਨੰਦ ਮਾਣੋ। ਅਤੇ ਇਸ ਵਿੱਚ ਹੋਰ ਵੀ ਕਈ ਆਪਾਂ ਚੀਜ਼ਾਂ ਬਣਾਈਆਂ, ਜਿੱਦਾਂ ਬਾਣ ਗੰਗਾ, ਕਟਰਾ ਬਾਜ਼ਾਰ, ਜੋ ਬੱਚਿਆਂ ਨੂੰ ਜਿਸ ਚੀਜ਼ ਦੀ ਨੌਲੇਜ ਨਹੀਂ ਹੈ ਉਸ ਚੀਜ਼ ਦੇ ਬਾਰੇ ਸਾਰਾ ਦੱਸਿਆ ਜਾਊਗਾ, ਉਸ ਦੀ ਹਿਸਟਰੀ ਬਾਰੇ ਦੱਸਿਆ ਜਾਊਗਾ, ਬੱਚਿਆਂ ਨੂੰ ਪੂਰਾ ਉਸ ਬਾਰੇ ਪਤਾ ਲੱਗੂਗਾ, ਹਰ ਇੱਕ ਮੰਦਰ ਬਾਰੇ ਦੀ ਹਿਸਟਰੀ ਦੱਸੀ ਜਾਊਗੀ।
ਜੀ ਜੀ ਜੀ
ਕਿ ਲੋਕਾਂ ਲਈ ਅਸੀਂ ਪੂਰੀ ਇੱਥੇ ਵੈਸ਼ਨੋ ਦੇਵੀ ਯਾਤਰਾ ਪੂਰੀ ਇੱਥੇ ਸੰਪੂਰਨ ਦਰਸ਼ਨ ਲੈ ਕੇ ਆਏ ਹਾਂ ਕਿ ਜੋ ਲੋਕ ਉੱਥੇ ਨਹੀਂ ਵੀ ਜਾ ਸਕਦੇ, ਉਹ ਇੱਥੇ ਆ ਕੇ ਉਸ ਚੀਜ਼ ਦਾ ਆਨੰਦ ਮਾਣ ਸਕਣ।
ਸਰ, ਐਂਟਰੀ ਫੀਸ ਇਹਦੀ ਕਿੰਨੀ ਰਹੂਗੀ?
ਐਂਟਰੀ ਫੀਸ ਇਹਦੀ ਚਾਲੀ ਰੁਪਏ ਰਹੂਗੀ ਜੀ, ਝੂਲਿਆਂ ਦੀ ਟਿਕਟ ਤੀਹ ਰੁਪਏ, ਪੰਜਾਹ ਰੁਪਏ ਅਤੇ ਸੱਤਰ ਰੁਪਏ ਰਹੂਗੀ ਜੀ। ਸਵੇਰੇ ਗਿਆਰਾਂ ਵਜੇ ਸ਼ੁਰੂ ਕੀਤਾ ਜਾਊਗਾ, ਰਾਤ ਨੂੰ ਦਸ ਵਜੇ ਤੱਕ ਚਲਾਇਆ ਜਾਊਗਾ। ਅਠਾਰਾਂ ਜਨਵਰੀ ਨੂੰ ਮੰਤਰੀ ਸਾਹਿਬ ਵੱਲੋਂ ਇਸ ਦੀ ਓਪਨਿੰਗ ਕੀਤੀ ਜਾਊਗੀ, ਅਠਾਈ ਫਰਵਰੀ ਤੱਕ ਇਹ ਚੱਲੂਗਾ।
ਜੀ
ਇਸ ਲਈ ਕਿ ਲੋਕਾਂ ਲਈ ਸਭ ਚੀਜ਼ਾਂ ਸਭ ਚੀਜ਼ਾਂ ਇੱਥੇ, ਸਭ ਕੁਝ ਇੱਥੇ ਤੁਹਾਨੂੰ ਅਵੇਲੇਬਲ ਮਿਲੂਗਾ।
ਜੀ
ਅਸੀਂ ਪੂਰੇ ਇੰਡੀਆ ਦੇ ਸਟਾਲਸ ਵਗੈਰਾ, ਫੂਡ ਦੇ ਸਟਾਲਸ, ਸ਼ੋਪਿੰਗ ਦੇ ਸਟਾਲਸ, ਸਭ ਕੁਝ ਇਕੱਠਾ ਕਰਕੇ ਇੱਕ ਰੋਸ਼ਨ ਗਰਾਊਂਡ ਦੇ ਵਿੱਚ ਇੱਥੇ ਲੈ ਆਏ ਹਾਂ ਅਤੇ ਲੋਕਾਂ ਨੂੰ ਇਹੀ ਕਹਾਂਗੇ ਕਿ ਆ ਕੇ ਵੱਧ ਤੋਂ ਵੱਧ ਇਸ ਦਾ ਆ ਕੇ ਆਨੰਦ ਮਾਣੋ।
ਜੀ ਅ, ਜਿਵੇਂ ਤੁਸੀਂ ਗੱਲ ਕੀਤੀ ਕਿ ਸਾਰੇ ਮੰਦਿਰਾਂ ਤੇ ਖਾਸ ਤੌਰ ਤੇ ਵੈਸ਼ਨੋ ਦੇਵੀ ਜੀ ਦੇ ਜਿਹੜੇ ਦਰਸ਼ਨ ਇੱਥੇ ਕ- ਉਸ ਤਰ੍ਹਾਂ ਦਾ ਅ, ਅਹਿਸਾਸ ਕਰਵਾਉਣ ਦਾ ਤੁਸੀਂ ਯਤਨ ਕਰ ਰਹੇ ਹੋ।
ਹਾਂਜੀ।
ਅ, ਉਹਦੇ ਵਿੱਚ ਜਿਵੇਂ ਉੱਥੇ ਮੌਸਮ ਵੀ ਠੰਡਾ ਹੈ, ਮੌਸਮ ਠੀਕ ਹੈ, ਇੱਥੇ ਵੀ ਠੰਡਾ ਹੈ, ਪਰ ਉੱਥੇ ਦਾ ਵਿਊ, ਉੱਥੇ ਦੇ ਮਨਮੋਹਕ ਦ੍ਰਿਸ਼ ਕੁਝ ਹੋਰ ਹੁੰਦੇ ਨੇ, ਉਹਦੇ ਲਈ ਕੋਈ ਖਾਸ ਉੱਥੇ?
ਸਰ, ਉਹਦੇ ਲਈ ਸਨੋਫਾਲ ਦੀ ਮਸ਼ੀਨ ਲਗਾਈ ਜਾਊਗੀ, ਜਿਹਦੇ ਨੂੰ ਲੋਕਾਂ ਨੂੰ ਉਸਦੀ ਪੂਰੀ ਫੀਲਿੰਗ ਲੈ ਸਕਣ ਅਤੇ ਪ੍ਰੋਪਰ ਹਰੇਕ ਚੀਜ਼ ਨੂੰ ਦਰਸਾਇਆ ਗਿਆ। ਮੌਸਮ ਤਾਂ ਵੈਸੇ ਇੱਥੇ ਵੀ ਬਹੁਤ ਠੰਡਾ ਹੋਇਆ ਪਿਆ।
ਜੀ
ਲੁਧਿਆਣੇ ਜਿੱਦਾਂ ਅਸੀਂ ਇਸ ਤੋਂ ਪਹਿਲੇ ਲਾਸਟ ਲਗਾਈ ਸੀ ਦੁਰਗਾ ਮਾਤਾ ਮੰਦਰ ਵਾਲੀ ਗਰਾਊਂਡ 'ਚ, ਉਹਦੇ 'ਚ ਅਸੀਂ ਅੰਦਰ ਏ ਸੀ ਲਗਾਏ ਗਏ ਸੀ ਗੁਫਾ ਦੇ ਵਿੱਚ।
ਜੀ
ਇੱਥੇ ਏ ਸੀ ਨਹੀਂ ਇੰਸਟੈਂਟ ਕੀਤੇ ਗਏ। ਜੇ ਕੋਈ ਮੌਸਮ ਵਗੈਰਾ ਚੇਂਜ ਹੁੰਦਾ ਤਾਂ ਇੱਥੇ ਅੰਦਰ ਏ ਸੀ ਵੀ ਲਗਾਏ ਜਾਣਗੇ। ਲੋਕਾਂ ਨੂੰ ਪੂਰਾ ਉਹੀ ਦ੍ਰਿਸ਼, ਉਹੀ ਵਿਊ, ਉਹੀ ਸਾਰਾ ਕੁਝ ਉੱਥੇ ਮਿਲੂਗਾ।
ਜੀ, ਖਾਸ ਯਾਨੀ ਸੈਟਅਪ ਜਿਹੜਾ ਤੁਹਾਡਾ ਵੱਲੋਂ ਸਾਰਾ ਲਗਾਇਆ ਗਿਆ।
ਹਾਂਜੀ, ਸਾਰਾ ਸੈਟਅਪ ਖਾਸ ਵੈਸ਼ਨੋ ਦੇਵੀ ਦੇ ਦਰਬਾਰ ਨੂੰ, ਸ਼ਰਾਈਨ ਬੋਰਡ ਨੂੰ ਅੰਡਰ ਰੱਖਦੇ ਹੋਏ ਅਸੀਂ ਇੱਥੇ ਵੈਸ਼ਨੋ ਦੇਵੀ ਦੀ ਯਾਤਰਾ ਬਣਾ ਰਹੇ ਹਾਂ ਅਤੇ ਲੋਕਾਂ ਨੂੰ ਇਹੀ ਕਹਾਂਗੇ ਕਿ ਵੱਧ ਤੋਂ ਵੱਧ ਆ ਕੇ ਇਸਦਾ ਆਨੰਦ ਮਾਣੋ।
ਜੀ ਹਾਂਜੀ।